ਜੇਕਰ ਤੁਹਾਡੇ ਗੋਡਿਆਂ, ਮੋਢਿਆਂ ਜਾਂ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਕੋਈ ਦਰਦ ਹੁੰਦਾ ਆ, ਤਾਂ ਉਸ ਦਰਦ ਤੋਂ ਹੁਣ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਸਾਡੇ ਸਮਾਣੇ ਤੋਂ ਸਾਈਂ ਅਮਰਜੀਤ ਬਾਬਾ ਜੀ, ਉਹ ਬਹੁਤ ਹੀ ਅੱਛੇ ਤਰੀਕੇ ਦੀਆਂ ਦਵਾਈਆਂ ਆਪ ਤਿਆਰ ਕਰਦੇ ਆ। ਔਰ ਸਾਈਂ ਦਰਬਾਰਾਂ ਦੇ ਵਿੱਚ ਸਾਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਸਾਨੂੰ ਕਿਤੇ ਨਾ ਕਿਤੇ ਪਹਿਲਾਂ ਤਾਂ ਪਤਾ ਨਹੀਂ ਸੀ, ਔਰ ਜਦੋਂ ਪਤਾ ਲੱਗਿਆ ਕਿ ਇਹ ਸੇਵਾਦਾਰ ਜਿਹੜੇ ਨੇ, ਇਹ ਬਾਬਾ ਜੀ ਦੀ ਸੇਵਾ ਦੇ ਨਾਲ ਨਾਲ ਲੋਕਾਂ ਦੀ ਵੀ ਸੇਵਾ ਕਰਦੇ ਨੇ ਔਰ ਦਵਾਈਆਂ, ਜਿਹੜੀ ਦਵਾਈ ਬੂਟੀ ਤਿਆਰ ਕਰਦੇ ਨੇ, ਔਰ ਇਹਦੇ ਵਿੱਚ ਜਿਹੜਾ ਗੁਰਦਿਆਂ ਦੇ ਵਿੱਚ ਕੋਈ ਪੱਥਰੀ ਹੋਵੇ ਜਾਂ ਗੋਡੇ ਦੁਖਦੇ ਹੋਣ ਜਾਂ ਮੋਢੇ ਦੁਖਦੇ ਹੋਣ, ਜੋੜ ਦੁਖਦੇ ਹੋਣ, ਦੰਦ ਨੂੰ ਗਰਮ ਠੰਡਾ ਲੱਗਦਾ ਹੋਵੇ, ਕੀੜਾ ਲੱਗਦਾ ਹੋਵੇ, ਉਹ ਇੱਥੇ ਹਰ ਕਿਸਮ ਦੀ ਦਵਾਈ ਤੁਸੀਂ ਬਾਬਾ ਅਮਰਜੀਤ ਸਿੰਘ ਜੀ ਪਾਸੋਂ ਤੁਸੀਂ ਕਿਸੇ ਟਾਈਮ ਵੀ ਸਮਾਣੇ, ਅਸੀਂ ਤੁਹਾਨੂੰ ਫੋਨ ਨੰਬਰ ਵੀ ਦਿਆਂਗੇ, ਉਸ ਫੋਨ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਇਹ ਦਵਾਈ ਜਿਹੜੀ ਹਾਸਲ ਕਰ ਸਕਦੇ।
ਦੰਦ ਗਰਮ ਠੰਡਾ,
ਸੋ ਪਾਪਾ ਜੀ, ਜਿਹੜੀਆਂ ਦਵਾਈਆਂ ਤੁਸੀਂ ਤਿਆਰ ਕਰਦੇ ਹੋ, ਇਹਦੇ ਵਿੱਚ ਜ਼ਰੂਰ ਮੈਂ ਪੁੱਛਣਾ ਚਾਹਾਂਗਾ ਕਿ ਕਿਹੜੀਆਂ-ਕਿਹੜੀਆਂ ਦਵਾਈਆਂ ਤਿਆਰ ਕਰਦੇ ਹੋ ਔਰ ਕਦੋਂ-ਕਦੋਂ ਇੱਥੇ ਮਿਲਦੀਆਂ ਨੇ ਔਰ ਕਿੰਨੇ ਟਾਈਮ ਦੇ ਵਿੱਚ ਜਿਹੜਾ ਹੈ ਇਹ ਆਰਾਮ ਆਉਣ ਲੱਗ ਜਾਂਦਾ ਹੈ?
ਆਰਾਮ ਜਿਹੜਾ ਹੈ ਨਾ ਜੀ, ਦੇਖੋ ਗੱਲ ਇਹ ਹੈ, ਸਭ ਤੋਂ ਵੱਡਾ ਤਾਂ ਜਿੱਦਾਂ ਕੋਈ ਨਾ ਧੰਨੇ ਮਹਾਰਾਜ ਜੀ ਨੂੰ ਨੇ ਵਿਸ਼ਵਾਸ ਕੀਤਾ ਸੀ। ਹਰ ਬੰਦਾ ਜਦੋਂ ਕੋਈ ਵਿਸ਼ਵਾਸੀ ਕਰਕੇ ਇਹ ਦਵਾਈ ਨੂੰ ਵਰਤੇਗਾ, ਧੰਨੇ ਮਹਾਰਾਜ ਦਾ ਨਾਮ ਲੈ ਕੇ ਔਰ ਗੁਰੂ ਮਹਾਰਾਜ ਦਾ, ਉਹ ਜਲਦੀ ਆਰਾਮ ਆਏਗਾ ਉਹਨੂੰ।
ਔਰ ਇਹਦੇ ਵਿੱਚ ਕਿਹੜੇ-ਕਿਹੜੇ ਰੋਗ ਠੀਕ ਹੁੰਦੇ ਆ?
ਰੋਗ ਇੱਦਾਂ ਜੀ, ਦੇਖੋ, ਇੱਕ ਤਾਂ ਤੁਹਾਨੂੰ ਮੈਂ ਦੱਸਿਆ ਵੀ ਗੋਡੇ ਤੇ ਢੂਹੀ ਔਰ ਜੋੜ ਜਿੰਨੇ ਵੀ ਹੈ, ਇਹਨੂੰ ਆਰਾਮ। ਔਰ ਇੱਕ ਜਿਹੜਾ ਹੋਰ ਹੈ ਵੀ ਜੀ ਗੁਰਦਿਆਂ ਦੀ ਪੱਥਰੀ, ਉਹਨੂੰ ਆਰਾਮ। ਔਰ ਦੂਜੇ ਨੰਬਰ ਤੇ, ਤੀਜੇ ਤੇ ਜਿਹੜੀ ਕਿ ਦੰਦਰਾਲ ਨੂੰ ਗਰਮ ਠੰਡਾ ਔਰ ਕੀੜੇ ਲੱਗੇ ਹੋਣ, ਉਹਨੂੰ ਵੀ ਅਰਮਾਨ, ਉਹ ਦੇਣ ਵਾਲਾ ਗੁਰੂ ਮਹਾਰਾਜ ਜੀ ਹੈ, ਆਰਾਮ ਉਹਨੇ ਹੀ ਕਰਨਾ ਬਾਬਾ ਜੀ ਨੇ।
ਪਾਪਾ ਜੀ, ਇੱਕ ਗੱਲ ਪੁੱਛਣੀ ਚਾਹਾਂਗਾ, ਜਿੱਦਾਂ ਤੁਸੀਂ ਦੰਦ ਦੀ ਗੱਲ ਕਰਦੇ ਹੋ, ਠੰਡਾ ਤੱਤਾ ਲੱਗਾ ਹੋਵੇ ਤਾਂ ਉਸ ਨੂੰ ਆਰਾਮ ਮਿਲਦਾ ਤੁਹਾਡੀ ਦਵਾਈ ਨਾਲ। ਜੇਕਰ ਉਸ ਜਾੜ ਨੂੰ ਕੋਈ ਇਲਾਜ ਕਰਵਾਇਆ ਹੋਵੇ ਉਸ ਤੋਂ ਪਹਿਲਾਂ, ਤਾਂ ਕੋਈ ਅਸਰ ਹੁੰਦਾ ਉਸ ਚੀਜ਼ ਦਾ ਜਾਂ ਇਲਾਜ ਤੋਂ ਬਿਨਾਂ ਹੋਵੇ?
ਦੇਖੋ, ਪਤਾ ਕੀ ਹੈ, ਅਗਰ ਉਹਨੇ ਇਲਾਜ ਕਰਾ ਵੀ ਲਿਆ ਡਾਕਟਰੀ, ਉਹਦੇ ਨਾਲ ਸਾਨੂੰ ਕੋਈ ਅੰਤਰ ਨਹੀਂ ਹੈ। ਜੀ। ਕਿ ਕਿਉਂਕਿ ਉਹਨੂੰ ਦਰਦ ਤਾਂ ਬੰਦ ਨਹੀਂ ਹੋਇਆ। ਸਵਾਲ ਤਾਂ ਆਪਾਂ ਨੇ ਦਰਦ ਨੂੰ ਬੰਦ ਕਰਨਾ, ਉਹਦੀ ਤਕਲੀਫ ਨੂੰ ਬੰਦ ਕਰਨਾ ਹੈ ਸੰਗਤ ਦੀ ਨੂੰ।
ਤੇ ਇੱਕ ਤੁਸੀਂ ਦੱਸ ਰਹੇ ਸੀ ਵੀ ਮਤਲਬ ਜਿਨ੍ਹਾਂ ਨੂੰ ਟਾਈਫਾਇਡ ਤੋਂ ਕਿਸ ਤਰ੍ਹਾਂ ਆਰਾਮ ਨਹੀਂ ਆ ਰਿਹਾ।
ਹਾਂ, ਬਿਲਕੁਲ, ਬਿਲਕੁਲ, ਟਾਈਫਾਇਡ ਦਾ ਵੀ। ਓਕੇ। ਉਹ ਅਸੀਂ ਫਿਲਹਾਲ ਦੇਖੋ ਅਰਕ ਬਣਾ ਰੱਖਿਆ ਹੈ, ਉਹ ਮਤਲਬ ਜੀ। ਜਿਹਦਾ ਸੈੱਲ ਘਟ ਜਿੰਨੇ। ਅੱਛਾ, ਫਿਰ ਇੱਕ ਹੋਰ ਹੈ ਜਿਹੜਾ ਕਿ ਟਾਈਫਾਇਡ ਦੇ ਨਾਲ ਬੁਖਾਰ ਹੋ ਜਾਂਦਾ ਹੈ, ਉਤਰ ਗਿਆ, ਚੜ੍ਹ ਗਿਆ, ਕਹਿਣ ਦਾ ਮਤਲਬ ਹੈ।
ਇਸ ਤੋਂ ਬਿਨਾਂ ਹੋਰ ਕਿਹੜੀ ਕਿਹੜੀ ਦਵਾਈ ਤਿਆਰ ਕਰਦੇ?
ਉਹ ਮਤਲਬ ਅਸੀਂ ਦਵਾਈਆਂ ਹੋਰ ਤਿਆਰ ਇਸ ਤਰ੍ਹਾਂ ਜੀ, ਆਪਣਾ ਸ਼ੂਗਰ ਹੋ ਗਈ। ਓਕੇ। ਇੱਕ ਸਾਡੀ ਆਪਣਾ ਥੋੜ੍ਹੀ ਦੂਜੀ ਹੋ ਗਈ, ਮਤਲਬ ਜਿਹੜਾ ਬਵਾਸੀਰ ਸੁੱਕੀ ਗਿੱਲੀ, ਇਹ ਵੀ ਤਿਆਰ ਕਰਦੇ ਹਾਂ।
ਅੱਛਾ, ਸ਼ੂਗਰ ਦੀ ਦਵਾਈ ਕਿੰਨੇ ਕੁ ਦਿਨ ਖਾਣੀ ਪੈਂਦੀ ਮਰੀਜ਼ ਨੂੰ?
ਉਹਨੂੰ ਦੇਖੋ ਘੱਟ ਤੋਂ ਘੱਟ ਜੀ, ਜੇ ਤਾਂ ਉਹਦਾ ਕੋਈ ਲੰਮਾ ਅਰਸਾ ਹੈ, ਜੀ। ਫਿਰ ਤਾਂ ਉਹਨੂੰ ਦਵਾਈ ਲੰਮੀ ਖਾਣੀ ਪਏਗੀ। ਜੀ। ਲੇਕਿਨ ਕੋਈ ਲੰਮੀ ਚੌੜੀ ਗੱਲ ਨਹੀਂ ਉਹਦੀ, ਇੱਕ ਸਿਰਫ ਦੋ ਪੁੜੀਆਂ, ਇੱਕ ਸਵੇਰੇ ਸ਼ਾਮ।
ਪਾਣੀ ਨਾਲ ਹੀ ਲੈਣੀ ਹੈ, ਕੋਈ ਉਹਦੀ ਲੰਮੀ ਖੇਡ ਨਹੀਂ। ਲੇਕਿਨ ਕਹਿਣ ਦਾ ਭਾਵ ਹੈ ਵੀ ਉਹਦੀ ਜ਼ਿੰਦਗੀ ਦਾ ਸੌਦਾ ਜਿਹੜਾ ਸਫ਼ਰ ਵਧੀਆ ਬਣ ਜਾਂਦਾ ਹੈ।
ਜੇ ਕਿਸੇ ਨੇ ਦਵਾਈ ਲੈਣ ਆਉਣਾ ਹੋਵੇ ਆਪ ਜੀ ਕੋਲੋਂ ਤਾਂ ਤੁਸੀਂ ਕਿਹੜੇ ਟਾਈਮ ਮਿਲਦੇ ਹੋ?
ਅਸੀਂ ਦੇਖੋ ਇੱਥੇ ਤਕਰੀਬਨ ਕਿ ਦੇਖਿਆ ਜਾਏ ਵੀਰਵਾਰ ਤਾਂ ਪੱਕਾ ਹੀ ਹੈ, ਅੱਗੇ ਪਿੱਛੇ ਨਹੀਂ ਹੁੰਦੇ।
ਇੱਥੋਂ ਦਾ ਐਡਰੈਸ ਵੀ ਬੋਲ ਦਿਓ।
ਐਡਰੈਸ ਹੈਗਾ ਦੇਖੋ ਆਪਣਾ ਸਿੱਧੂ ਕਲੋਨੀ। ਜੀ, ਸਿੱਧੂ ਕਲੋਨੀ ਤੇ ਸਤਪਾਲ ਜੀ, ਇੰਸਪੈਕਟਰ ਸਾਹਿਬ ਸਤਪਾਲ ਦੇ ਨਾਲ।
ਨੇੜੇ। ਜੀ।
ਬਿਲਕੁਲ ਨਾਲ ਬਾਬਾ ਜੀ ਦੇ।
ਜੀ ਜੀ।
ਉਹ ਜੱਟਾਂ ਪੱਤੀ ਸੜਕ ਪਹੁੰਚਦੀ ਹੈ, ਉਹ ਢੂਲੇ ਵਾਲੇ ਦੇ ਨਾਲ ਹੀ ਗਲੀ ਮਿਲਦੀ ਹੈ।
ਜੀ।
ਇੱਦਾਂ।
ਸੋ ਦੋਸਤੋ, ਤੁਹਾਡੇ ਵਿੱਚ ਵੀ ਜੇਕਰ ਕਿਸੇ ਦੰਦ ਦੇ ਵਿੱਚ ਪ੍ਰੋਬਲਮ ਹੈ ਜਾਂ ਕੋਈ ਜਾੜ ਦੇ ਵਿੱਚ ਪ੍ਰੋਬਲਮ ਹੈ ਜਾਂ ਕੋਈ ਜੋੜਾਂ ਦੇ ਵਿੱਚ ਪ੍ਰੋਬਲਮ ਹੈ ਜਾਂ ਕੋਈ ਗੋਡਿਆਂ ਮੋਢਿਆਂ ਦੇ ਵਿੱਚ ਦਰਦ ਹੈ ਜਾਂ ਕੋਈ ਬਵਾਸੀਰ ਦੀ ਪ੍ਰੋਬਲਮ ਹੈ, ਤਾਂ ਤੁਸੀਂ ਵੀ ਜ਼ਰੂਰ ਆਓ, ਬਾਬਾ ਅਮਰਜੀਤ ਜੀ ਨੂੰ ਇੱਥੇ ਆ ਕੇ ਮਿਲੋ ਸਮਾਣਾ ਦੇ ਵਿੱਚ ਸਿੱਧੂ ਕਲੋਨੀ।